ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸੱਦਣ ਦਾ ਮੇਨ ਮਕਸਦ ਜਿਹੜਾ, ਪਿਛਲੇ ਦਿਨਾਂ ਤੋਂ ਕੁਝ ਫੇਕ ਵੀਡੀਓ ਮੁੱਖ ਮੰਤਰੀ ਸਾਹਿਬ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾ ਰਹੀਆਂ ਨੇ। ਉਸ ਵਿਅਕਤੀ ਦੇ ਵੱਲੋਂ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ, ਉਹਦੇ ਉੱਤੇ ਫਰਾਡ ਦੇ ਪਹਿਲਾਂ ਵੀ ਕਈ ਕਿਸਮ ਦੇ ਇਲਜ਼ਾਮ ਨੇ। ਤੁਹਾਨੂੰ ਯਾਦ ਹੋਵੇ ਤਾਂ ਇੱਕ ਕੇਂਦਰੀ ਮੰਤਰੀ ਦੇ ਉੱਤੇ ਵੀ ਉਹਨੇ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੀ ਵੀਡੀਓਜ਼ ਵਗੈਰਾ ਜਿਹੜੀਆਂ ਪਾਈਆਂ ਸੀ। ਉਸ ਤੋਂ ਬਾਅਦ ਉਹਦਾ ਕੀ ਨਿਕਲਿਆ, ਸਭ ਦੇ ਸਾਹਮਣੇ ਹੈ। ਮੋਹਾਲੀ ਦੀ ਅਦਾਲਤ ਨੇ ਇਹਦੇ ਉੱਤੇ ਇਹ ਕਿਹਾ ਕਿ ਇਹ ਫੇਕ ਨੇ। ਮੈਂ ਤਾਂ ਉਹ ਫੇਕ ਲਫ਼ਜ਼ ਜਿਹੜਾ ਉਹ ਵਰਤ ਰਿਹਾ ਕਿ ਇਹ ਫੇਕ ਵੀਡੀਓਜ਼ ਨੇ, ਔਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ, ਉਹਦੀ ਕਾਪੀ ਤੁਹਾਡੇ ਕੋਲੇ ਪਹੁੰਚ ਗਈ ਹੋਣੀ ਹੈ ਜਾਂ ਦੇ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੇ ਚੌਵੀ ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਹਟਾਉਣ ਦੇ ਹੁਕਮ ਦਿੱਤੇ ਨੇ। ਮਾਨਯੋਗ ਅਦਾਲਤ ਨੇ ਇਹਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਸਰਚ ਦੇ ਵਿੱਚ ਵੀ ਵੀਡੀਓਜ਼ ਨਾ ਆਉਣ, ਭਾਵ ਕਿ ਗੂਗਲ ਨੂੰ ਵੀ ਆਦੇਸ਼ ਜਾਰੀ ਕੀਤੇ ਨੇ ਮੋਹਾਲੀ ਦੀ ਅਦਾਲਤ ਨੇ ਕਿ ਜੇ ਇਹ ਸਰਚ ਦੇ ਵਿੱਚ ਆਉਂਦੀਆਂ ਨੇ ਜਾਂ ਰਿਮੂਵ ਨਹੀਂ ਕੀਤੀਆਂ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਅਦਾਲਤ ਲਊਗੀ। ਇਹ ਅਦਾਲਤ ਦੀ ਨਿਗਾਹ ਦੇ ਵਿੱਚ ਹੈ ਇਹ ਮਾਮਲਾ। ਜਦੋਂ ਜਿਹੜੀਆਂ ਕੁਝ ਧਿਰਾਂ ਨੇ ਉਹਨਾਂ ਦੇ ਕੋਲੇ ਜਵਾਬ ਨਹੀਂ ਹੁੰਦਾ, ਉਹ ਕਿਸੇ ਤਰੀਕੇ ਨਾਲ ਅਟੈਕ ਨਹੀਂ ਕਰ ਸਕਦੇ, ਤੇ ਫਿਰ ਉਹ ਕਰੈਕਟਰ ਅਸੈਸੀਨੇਸ਼ਨ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ, ਕਿਉਂਕਿ ਇਹ ਨਹੀਂ ਹੈ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਇਹ ਵੀਡੀਓਜ਼ ਪਾ ਦਿੱਤੀਆਂ ਗਈਆਂ। ਉਹਦੇ ਪਿੱਛੇ ਵੇਖਣ ਵਾਲੀ ਜਿਹੜੀ ਗੱਲ ਇਹ ਆ ਕਿ ਉਹਦੇ ਪਿੱਛੇ ਕੁਝ ਧਿਰਾਂ ਨੇ, ਕੁਝ ਲੁਕਵੀਆਂ ਨੇ ਤੇ ਕੁਝ ਜਿਹੜੀਆਂ ਉਹ ਜ਼ਾਹਰ ਹੋ ਗਈਆਂ। ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਅੱਜ ਸਵੇਰੇ ਇਹ ਸਵਾਲ ਉਠਾ ਰਹੇ ਆ ਕਿ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਬੋਲੇ ਕਿਉਂ ਨਹੀਂ, ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ। ਮੈਂ ਸ਼ਰਮਾ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਅਦਾਲਤ ਦਾ ਜਿਹੜਾ ਫੈਸਲਾ ਉਹ ਕੱਲ੍ਹ ਦਾ ਹੈ, ਇੱਕ ਦਿਨ ਪਹਿਲਾਂ ਦਾ, ਔਰ ਉਹ ਅਗਲੇ ਦਿਨ ਜਿਹੜਾ ਅਜੇ ਵੀ ਸਵਾਲ ਖੜੇ ਕਰ ਰਹੇ ਆ। ਕੀ ਇਹ ਸਵਾਲ ਜਿਹੜੇ ਆ ਉਹ ਅਦਾਲਤ ਦੇ ਉੱਤੇ ਨਹੀਂ, ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਇਹ ਫੇਕ ਨੇ ਤੇ ਇਹ ਚੌਵੀ ਘੰਟੇ ਦੇ ਵਿੱਚ ਜਿਹੜੀਆਂ ਉਹ ਉਠਾਈਆਂ ਜਾਣ, ਉਥੋਂ ਜਿਹੜੀਆਂ ਰਿਮੂਵ ਕੀਤੀਆਂ ਜਾਣ, ਡਿਲੀਟ ਕੀਤੀਆਂ ਜਾਣ। ਸਵਾਲ ਇਹ ਆ ਕਿ ਹੁਣ ਤੱਕ ਸੱਤਾ ਹੰਢਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ Punjab ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ, ਇੱਕ ਮਾਸਟਰ ਦਾ ਮੁੰਡਾ, ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ? ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨੇ, ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ, ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ। ਮੈਂ ਕੁਝ ਅਕਾਊਂਟ ਤੁਹਾਡੇ ਨਾਲ ਜਿਹੜੇ ਉਹ ਤੁਹਾਨੂੰ ਦਿਖਾਉਣੇ ਚਾਹੁੰਦਾ ਕਿ ਉਹਨਾਂ ਅਕਾਊਂਟਸ ਦੇ ਅੱਗੇ ਉਹ ਜਾ ਕੇ ਕਿਹਦੇ ਨਾਲ ਜਿਹੜਾ ਉਹ ਜੁੜਦੇ ਨੇ। ਇੱਕ ਆਤਮ ਨਿਰਭਰ ਭਾਰਤ ਹੈ, ਇਹ ਅਕਾਊਂਟ ਹੈ, ਇਹਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹ ਇਸ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਨੇ। ਅਨੁਪਮ ਮਿਸ਼ਰਾ ਹੈ, ਇਸੇ ਦੇ ਨਾਲ ਹੀ ਉਹ ਜਿਹੜਾ ਜੁੜਿਆ ਹੋਇਆ, ਔਰ ਉਹ ਜਿੰਨਾ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਨੇ, ਇਹ ਉਹਦਾ ਅਕਾਊਂਟ ਹੈ, ਉਹ ਇਸ ਵੀਡੀਓਜ਼ ਨੂੰ ਅੱਗੇ ਜਿਹੜਾ ਉਹ ਸ਼ੇਅਰ ਕਰ ਰਿਹਾ। ਡਿਪਲੋਮੈਟਿਕ ਟਾਕ ਹੈ, ਉਹਨੂੰ ਕੌਣ-ਕੌਣ ਅੱਗੇ ਫੋਲੋ ਕਰਦੇ ਨੇ, ਉਹ ਭਾਜਪਾ, ਇਹ ਸਾਰੇ ਭਾਜਪਾ ਦੇ ਨਾਲ ਜੁੜੇ ਹੋਏ ਲੋਕ ਨੇ। ਉਹਨਾਂ ਦਾ ਜਿਹੜਾ ਵਿੰਗ ਹੈ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਇਹੀ ਕੁਝ ਕਰਦੇ ਨੇ, ਇਹ ਸਾਰੇ ਅਕਾਊਂਟ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇੰਡੀਐਕਸ ਇੱਕ ਅਕਾਊਂਟ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਕੌਣ ਇਹਨੂੰ ਫੋਲੋ ਕਰਦੇ ਨੇ ਤੇ ਇਹਦਾ ਕਿਹਦਾ ਇਹ ਅਕਾਊਂਟ ਹੈ। ਇਹ ਸਾਰੀ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਉਹ ਕੱਢੀ ਹੈ। ਰਮਨ ਮਲਕ ਹੈ, ਬ੍ਰੈਕਟ ਦੇ ਵਿੱਚ ਉਹ ਲਿਖਦਾ ਮੋਦੀ ਕਾ ਪਰਿਵਾਰ। ਇਹ ਉਹ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਕੁਐਸਚਨ ਜਿਹੜੇ ਉਹ ਉਠਾਉਣ ਦੀ ਕੋਸ਼ਿਸ਼ ਕਰ ਰਿਹਾ। ਕੁਐਸਚਨ ਕਿਸ ਚੀਜ਼ ਦੇ? ਕਿ ਕਰੈਕਟਰ ਅਸੈਸੀਨੇਸ਼ਨ ਮੁੱਖ ਮੰਤਰੀ ਸਾਹਿਬ ਦੀ ਕਿਵੇਂ ਕੀਤੀ ਜਾਵੇ। ਇੱਕ ਅਕਾਊਂਟ ਹੈ ਲੈਫਟਿਸਟ ਆਰ ਟੈਰੋਰਿਸਟ, ਇਹ ਵੀ ਜਿਹੜਾ ਇਹਨਾਂ ਦੇ ਨਾਲ ਹੀ ਜੁੜੇ ਹੋਏ ਅਕਾਊਂਟ ਨੇ। ਬਹੁਤ ਸਾਰੇ ਨੇ ਮੇਰੇ ਕੋਲ, ਤਕਰੀਬਨ ਡੇਢ ਦਰਜਨ ਤੋਂ ਉੱਪਰ ਅਕਾਊਂਟ ਜਿਹੜੇ ਅਸੀਂ ਲੱਭੇ ਨੇ। ਸਵਾਲ ਇਹ ਹੈ ਕਿ ਜਦੋਂ ਅਦਾਲਤ ਨੇ ਹੁਣ ਇਹ ਕਹਿਤਾ ਕਿ ਇਹ ਫੇਕ ਵੀਡੀਓਜ਼ ਨੇ, ਫਰਜ਼ੀ ਤਿਆਰ ਕੀਤੀਆਂ ਗਈਆਂ ਨੇ, ਇਸੇ ਕਰਕੇ ਅਦਾਲਤ ਨੇ ਇਹਨਾਂ ਨੂੰ ਹਟਾਉਣ ਦੇ ਹੁਕਮ ਦਿੱਤੇ ਨੇ, ਉਹ ਵੀ ਚੌਵੀ ਘੰਟਿਆਂ ਦੇ ਵਿੱਚ। ਤੇ ਇੱਥੋਂ ਤੱਕ ਇਹ ਸਖਤ ਹੁਕਮ ਨੇ ਕਿ ਇਹ ਕਿਸੇ ਸਰਚ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ। ਤੁਸੀਂ ਸਿਆਸਤ ਕਰੋ, ਕਿਸੇ ਵੀ ਪੱਧਰ ਦੀ ਕਰੋ, ਤੁਸੀਂ ਸਵਾਲ ਪੁੱਛੋ, ਔਰ ਸਿਆਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਕੀਤੇ ਗਏ ਕੰਮ, Punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦੇ ਉੱਤੇ ਤੁਸੀਂ ਸਵਾਲ ਕਰੋ, ਪਰ ਤੁਸੀਂ ਜਦੋਂ ਕਰੈਕਟਰ ਅਸੈਸੀਨੇਸ਼ਨ ਤੱਕ ਕਿਸੇ ਵਿਅਕਤੀ ਦੇ ਉੱਤੇ, ਉਹ ਵੀ ਜਿਹੜਾ ਮੁੱਖ ਮੰਤਰੀ ਵਰਗੇ ਇੱਕ ਉੱਚ ਅਹੁਦੇ ਦੇ ਉੱਤੇ ਬੈਠਾ, ਇਹੋ ਜਿਹੀਆਂ ਫੇਕ ਵੀਡੀਓਜ਼ ਜਿਹੜੀਆਂ ਅੱਗੇ ਪਹੁੰਚਾਓਗੇ, ਅੱਗੇ ਡਿਸਟ੍ਰੀਬਿਊਟ ਕਰੋਗੇ, ਤੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲੇ ਸਵਾਲ ਨਹੀਂ ਹੈਗੇ। ਇਸ ਕਰਕੇ ਤੁਸੀਂ ਇਸ ਜਗ੍ਹਾ ਤੱਕ ਪਹੁੰਚ ਗਏ ਕਿ ਹੁਣ ਅਸੀਂ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਜਿਹੜਾ ਉਹ ਕਰਾਂਗੇ। ਹੁਣ ਤੱਕ ਜਿੰਨਾ ਸਮਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦਿਆਂ ਹੋ ਗਿਆ, ਲਗਭਗ ਚਾਰ ਸਾਲ ਜਿਹੜੇ ਉਹ ਹੋ ਜਾਣਗੇ ਕੁਝ ਮਹੀਨਿਆਂ ਤੱਕ, ਕੋਈ ਪਾਰਟੀ ਮੁੱਖ ਮੰਤਰੀ ਸਾਹਿਬ ਦੇ ਉੱਤੇ ਕਿਸੇ ਕਿਸਮ ਦਾ ਕਰਪਸ਼ਨ ਦਾ ਇਲਜ਼ਾਮ ਨਹੀਂ ਲਗਾ ਸਕੀ। ਅਸੀਂ ਜਾਂ ਸਾਡੇ ਮੰਤਰੀ ਸਾਹਿਬਾਨ, ਸਾਡੇ ਐਮਐਲਏ ਸਾਹਿਬ ਕਿਸੇ ਚਿੱਟਾ ਵੇਚਣ ਵਾਲੇ ਦੇ ਨਾਲ ਉਹਨਾਂ ਦੀ ਕੋਈ ਸਾਂਝ ਅਜੇ ਤੱਕ ਜਿਹੜੀ ਉਹ ਸਾਹਮਣੇ ਨਹੀਂ ਆ ਸਕੀ, ਕੋਈ ਫੋਟੋ ਦੇ ਰੂਪ ਤੱਕ ਵੀ ਨਹੀਂ ਜਿਹੜੀ ਉਹ ਨਹੀਂ ਸਾਹਮਣੇ ਆ ਸਕੀ। ਇਸ ਕਰਕੇ ਹੁਣ ਇਹ ਬੁਖਲਾਈਆਂ ਹੋਈਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਸਿਆਸੀ ਧਿਰਾਂ ਨੇ, ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਜਿਹਦੇ ਰਾਹੀਂ ਇਹ ਫੇਕ ਪ੍ਰੋਪੋਗੰਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਰਦੇ ਨੇ, ਉਹਨਾਂ ਖਾਤਿਆਂ ਤੋਂ ਇਹ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਧੰਨਵਾਦੀ ਹਾਂ ਮਾਨਯੋਗ ਅਦਾਲਤ ਦੇ, ਜਿਨ੍ਹਾਂ ਨੇ ਇਹਦੇ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਚੌਵੀ ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਰਿਮੂਵ ਕਰਨ ਦੇ ਹੁਕਮ ਜਾਰੀ ਕੀਤੇ ਨੇ ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਹ ਕਿਸੇ ਵੀ ਸਰਚ ਦੇ ਵਿੱਚ ਜਿਹੜੀਆਂ ਉਹ ਨਹੀਂ ਆਉਣੀਆਂ ਚਾਹੀਦੀਆਂ।
ਹੁਣ ਤਾਂ Punjab ਸਰਕਾਰ ਨੇ ਉਹ ਪਹਿਲਾਂ ਵੀ ਭਗੌੜਾ ਜੇਲ੍ਹ ਦੇ ਵਿੱਚੋਂ ਭੱਜਿਆ, ਉਹਨੇ ਲਾਸਟ ਟਾਈਮ ਵੀਡੀਓ ਬਣਾ ਕੇ ਇਹ ਦੱਸਿਆ ਸੀ ਮੈਨੂੰ ਬੀਜੇਪੀ ਦੇ ਆਗੂਆਂ ਨੇ ਉਹਨੂੰ ਉਹਨੇ ਕੱਢਿਆ, ਜੇਲ੍ਹ ਤੋਂ ਦੋਸ਼ ਲਾ ਰਿਹਾ ਸੀ ਮੈਨੂੰ ਬਾਹਰ, ਜਦੋਂ ਜਦੋਂ ਕਿ Punjab ਦੇ ਵਿੱਚੋਂ ਭੱਜਿਆ। ਉਦੋਂ ਤੋਂ ਬਾਅਦ ਦੇ ਵਿੱਚ ਕੋਈ ਚਾਰਾਜੋਈ ਨਹੀਂ ਕੀਤੀ, ਪਤਾ ਕਰਾਇਆ ਪਾਰਟੀ ਨੇ?
ਦੇਖੋ, ਜਿਹੜੀ ਕਿਉਂਕਿ ਉਹ ਦੂਜੇ ਮੁਲਕ ਦੇ ਵਿੱਚ ਰਹਿੰਦਾ, ਜਿਹੜੀਆਂ ਜਿਹੜੀ ਐਕਸਟ੍ਰੈਡੀਸ਼ਨ ਹੁੰਦੀ ਆ ਉਹ ਮੁਲਕ ਤੋਂ ਮੁਲਕ ਹੈ, ਉਹਦੇ ਵਿੱਚ ਸੂਬੇ ਦਾ ਜਿਹੜਾ ਰੋਲ ਆ ਉਹ ਇਨਫੋਰਮੇਸ਼ਨ ਦੇਣੀ ਹੁੰਦੀ ਹੈ। ਜਿਹੜੀ ਉਹਦੀ ਇਨਫੋਰਮੇਸ਼ਨ ਹੈ ਉਹ ਗ੍ਰਹਿ ਮੰਤਰਾਲੇ ਤੱਕ ਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਜਿਹੜੀ ਆ ਉਹਦੇ ਤੱਕ ਹੈਗੀ ਆ ਔਰ ਦੁਬਾਰਾ ਫੇਰ ਉਹਨਾਂ ਤੱਕ ਜਿਹੜੀ ਉਹ ਦਿੱਤੀ ਜਾਊਗੀ। ਇੱਕ ਸੂਬਾ ਜਿਹੜਾ ਉਹ ਪਹੁੰਚਾ ਸਕਦਾ, ਅੱਗੋਂ ਜਿਹੜਾ ਐਕਸ਼ਨ ਹੈ ਉਹ ਸੈਂਟਰ ਦੀ ਸਰਕਾਰ ਨੇ ਲੈਣਾ।